15 ਮਿੰਟਾਂ ਦੇ ਵਿੱਚ ਲੁੱਟੇ 300 ਕਰੋੜ। ਬ੍ਰਿਟੇਨ ਦੀ ਸਭ ਤੋਂ ਵੱਡੀ ਟ੍ਰੇਨ ਡਕੈਤੀ ਦੀ ਸੱਚੀ ਕਹਾਣੀ। ਸਾਲ 1963, ਬ੍ਰਿਟੇਨ ਦੇ ਇਤਿਹਾਸ ਵਿੱਚ ਉਹ ਸਮਾਂ ਜਦੋਂ ਇੱਕ ਅਜਿਹੀ ਡਕੈਤੀ ਹੋਈ ਜਿਸ ਨੇ ਪੂਰੇ ਦੇਸ਼ ਦੀ ਪੁਲਿਸ ਅਤੇ ਕਾਨੂੰਨ ਪ੍ਰਣਾਲੀ ਨੂੰ ਹਿਲਾ ਕੇ ਰੱਖਤਾ। ਇਹ ਕੋਈ ਆਮ ਚੋਰੀ ਥੋੜ੍ਹੋ ਸੀ, ਸਗੋਂ ਇੱਕ ਐਸੀ ਯੋਜਨਾਬੱਧ ਵਾਰਦਾਤ ਸੀ ਜਿਸ ਵਿੱਚ ਸਿਰਫ 15 ਮਿੰਟਾਂ ਦੇ ਅੰਦਰ ਅੱਜ ਦੇ ਹਿਸਾਬ ਨਾਲ ਲਗਭਗ 300 ਕਰੋੜ ਰੁਪਏ ਲੁੱਟੇ ਗਏ ਸੀ। ਸਭ ਤੋਂ ਹੈਰਾਨੀਜਨਕ ਗੱਲ ਇਹ ਆ ਕਿ ਇਸ ਦੌਰਾਨ ਇੱਕ ਵੀ ਗੋਲੀ ਨਹੀਂ ਚਲਾਈ ਗਈ। 1960 ਦੇ ਦਹਾਕੇ ਵਿੱਚ ਬ੍ਰਿਟੇਨ ਤੇਜ਼ੀ ਨਾਲ ਆਧੁਨਿਕ ਬਣਦਾ ਜਾ ਰਿਹਾ ਸੀ। ਉਸ ਸਮੇਂ ਡਿਜੀਟਲ ਲੈਣ ਦੇਣ ਨਹੀਂ ਹੁੰਦਾ ਸੀ, ਇਸ ਲਈ ਬੈਂਕਾਂ ਦੀ ਵੱਡੀ ਨਕਦੀ ਟ੍ਰੇਨਾਂ ਰਾਹੀਂ ਇੱਕ ਤੋਂ ਦੂਜੇ ਸ਼ਹਿਰ ਭੇਜੀ ਜਾਂਦੀ ਸੀ। ਇਹਨਾਂ ਵਿੱਚੋਂ ਸਭ ਤੋਂ ਸੁਰੱਖਿਅਤ ਮੰਨੀ ਜਾਂਦੀ ਸੀ ਗਲਾਸਗੋ ਤੋਂ ਲੰਡਨ ਤੱਕ ਚੱਲਣ ਵਾਲੀ ਟ੍ਰੇਨ। ਇਸ ਟ੍ਰੇਨ ਵਿੱਚ ਅਕਸਰ ਕਰੋੜਾਂ ਦਾ ਨਕਦ ਹੁੰਦਾ ਸੀ ਅਤੇ ਅਪਰਾਧੀਆਂ ਦੀ ਨਜ਼ਰ ਇਸ ਤੇ ਟਿਕੀ ਰਹਿੰਦੀ ਸੀ। ਇਸ ਡਕੈਤੀ ਦੀ ਯੋਜਨਾ ਬਣਾਉਣ ਵਾਲਾ ਇੱਕ ਵਿਅਕਤੀ ਸੀ ਬਰੂਸ ਰੇਨੋਲਡਸ। ਉਹ ਕੋਈ ਆਮ ਚੋਰ ਨਹੀਂ ਸੀ, ਸਗੋਂ ਬਹੁਤ ਸੋਚ ਸਮਝ ਕੇ ਹਰ ਕਦਮ ਚੱਕਣ ਵਾਲਾ ਇੱਕ ਦਿਮਾਗੀ ਇਨਸਾਨ ਸੀ। ਬਰੂਸ ਨੂੰ ਪਤਾ ਸੀ ਕਿ ਇਹ ਕੰਮ ਇਕੱਲੇ ਦੇ ਵੱਸ ਦਾ ਨਹੀਂ, ਇਸ ਲਈ ਬਰੂਸ ਨੇ 15 ਲੋਕਾਂ ਦੀ ਇੱਕ ਟੀਮ ਬਣਾਈ। ਇਸ ਟੀਮ ਵਿੱਚ ਇੱਕ ਨਾਮ ਸੀ ਰੌਨੀ ਬਿਗਸ, ਜੋ ਉਸ ਸਮੇਂ ਤੱਕ ਸਿਰਫ ਛੋਟੇ-ਮੋਟੇ ਅਪਰਾਧਾਂ ਨਾਲ ਜੁੜਿਆ ਹੋਇਆ ਸੀ। ਟੀਮ ਨੂੰ ਅੰਦਰੋਂ ਖਬਰ ਮਿਲੀ ਕਿ ਇੱਕ ਖਾਸ ਦਿਨ ਟ੍ਰੇਨ ਵਿੱਚ 26 ਲੱਖ ਪਾਉਂਡ ਨਕਦ ਰੱਖਿਆ ਜਾਊਗਾ ਟਰਾਂਸਪੋਰਟ ਕਰਨ ਦੇ ਲਈ, ਜੋ ਅੱਜ ਦੇ ਸਮੇਂ ਵਿੱਚ ਲਗਭਗ 300 ਕਰੋੜ ਰੁਪਏ ਦੇ ਬਰਾਬਰ ਆ। ਯੋਜਨਾ ਬਹੁਤ ਸਾਫ਼ ਅਤੇ ਖਤਰਨਾਕ ਸੀ। ਟ੍ਰੇਨ ਤੇ ਸਿੱਧਾ ਹਮਲਾ ਕਰਨ ਦੀ ਬਜਾਏ ਲੁਟੇਰਿਆਂ ਨੇ ਰੇਲਵੇ ਸਿਗਨਲ ਨਾਲ ਛੇੜਛਾੜ ਕਰਤੀ, ਉਹਨੂੰ ਲਾਲ ਕਰਤਾ। ਜਿਵੇਂ ਹੀ ਸਿਗਨਲ ਲਾਲ ਹੋਇਆ, ਟ੍ਰੇਨ ਆਪਣੇ ਆਪ ਰੁਕ ਗਈ। ਟ੍ਰੇਨ ਰੁਕਦੇ ਹੀ ਲੁਟੇਰੇ ਇੰਜਣ ਤੇ ਚੜ੍ਹ ਗਏ, ਡਰਾਈਵਰ ਨੂੰ ਕਾਬੂ ਵਿੱਚ ਕਰ ਲਿਆ ਅਤੇ ਸਾਰੇ ਗਾਰਡ ਆਪਦੇ ਬੰਧਕ ਬਣਾ ਲਏ। ਇਸ ਤੋਂ ਬਾਅਦ ਟੀਮ ਸਿੱਧੀ ਉਸ ਡੱਬੇ ਵਿੱਚ ਗਈ ਜਿੱਥੇ ਸਾਰਾ ਨਗਦ ਪਿਆ ਸੀ। ਸਿਰਫ 15 ਤੋਂ 20 ਮਿੰਟਾਂ ਵਿੱਚ ਬਿਨਾਂ ਕਿਸੇ ਨੂੰ ਕੋਈ ਨੁਕਸਾਨ ਪਹੁੰਚਾਏ ਪੂਰਾ ਪੈਸਾ ਲੈ ਕੇ ਉਹ ਮੌਕੇ ਤੋਂ ਫਰਾਰ ਹੋ ਗਏ। ਇਹ ਬ੍ਰਿਟੇਨ ਦੇ ਇਤਿਹਾਸ ਦੀ ਸਭ ਤੋਂ ਵੱਡੀ ਡਕੈਤੀ ਸੀ। ਲੁੱਟ ਤੋਂ ਬਾਅਦ ਗੈਂਗ ਇੱਕ ਫਾਰਮ ਹਾਊਸ ਵਿੱਚ ਜਾ ਕੇ ਲੁਕ ਗਿਆ, ਪਰ ਇੱਥੇ ਉਹਨਾਂ ਤੋਂ ਇੱਕ ਵੱਡੀ ਗਲਤੀ ਹੋ ਗਈ, ਉਹ ਸਬੂਤ ਪੂਰੀ ਤਰ੍ਹਾਂ ਮਿਟਾ ਨਾ ਸਕੇ। ਪੁਲਿਸ ਨੂੰ ਟ੍ਰੇਨ ਤੋਂ ਅਤੇ ਫਾਰਮ ਹਾਊਸ ਤੋਂ ਨਿਸ਼ਾਨ ਮਿਲੇ ਅਤੇ ਕੁਝ ਹੀ ਹਫ਼ਤਿਆਂ ਦੇ ਵਿੱਚ ਜ਼ਿਆਦਾਤਰ ਲੁਟੇਰੇ ਕਾਬੂ ਕਰ ਲਏ। ਰੌਨੀ ਬਿਗਸ ਵੀ ਫੜਿਆ ਗਿਆ ਅਤੇ ਸਾਲ 1964 ਵਿੱਚ ਉਹਨੂੰ 30 ਸਾਲ ਦੀ ਸਜ਼ਾ ਸੁਣਾਈ ਗਈ। ਰੌਨੀ ਨੂੰ ਲੰਡਨ ਦੀ ਸਭ ਤੋਂ ਸੁਰੱਖਿਅਤ ਜੇਲ੍ਹ ਵਿੱਚ ਰੱਖਿਆ ਗਿਆ, ਪਰ ਉਹ ਕੈਦ ਵਿੱਚ ਰਹਿਣ ਵਾਲਾ ਇਨਸਾਨ ਥੋੜ੍ਹੋ ਸੀ। ਉਹਨੇ ਬੜੀ ਸਬਰ ਅਤੇ ਸੋਚ ਸਮਝ ਨਾਲ ਜੇਲ੍ਹ ਤੋਂ ਭੱਜਣ ਦੀ ਯੋਜਨਾ ਵੀ ਬਣਾ ਲਈ। ਉਹਦੇ ਦੋਸਤਾਂ ਨੇ ਜੇਲ੍ਹ ਦੇ ਨੇੜੇ ਘਰ ਲੈ ਲਿਆ ਕਿਰਾਏ ਤੇ, ਗਾਰਡਾਂ ਦੀ ਆਵਾਜਾਈ ਤੇ ਨਜ਼ਰ ਰੱਖਣ ਲੱਗ ਗਏ ਅਤੇ ਇੱਕ ਰੱਸਿਆਂ ਵਾਲੀ ਲੱਕੜ ਦੀ ਪੌੜੀ ਤਿਆਰ ਕਰ ਲਈ। ਇੱਕ ਰਾਤ ਜਦੋਂ ਨਿਗਰਾਨੀ ਢਿੱਲੀ ਪਈ, ਰੌਨੀ ਜੇਲ੍ਹ ਦੀ ਕੰਧ ਤੋਂ ਲੰਘ ਕੇ ਭੱਜ ਨਿਕਲਿਆ।
ਇਹ ਵੀ ਬ੍ਰਿਟੇਨ ਦੇ ਇਤਿਹਾਸ ਦੀ ਸਭ ਤੋਂ ਸ਼ਰਮਨਾਕ ਜੇਲ੍ਹ ਤੋੜ ਘਟਨਾ ਸੀ। ਜੇਲ੍ਹ ਤੋਂ ਭੱਜਣ ਬਾਅਦ ਰੌਨੀ ਨੂੰ ਪਤਾ ਸੀ ਕਿ ਬ੍ਰਿਟੇਨ ਵਿੱਚ ਰਹਿਣਾ ਖਤਰਨਾਕ ਹੀ ਆ, ਪੁਲਿਸ ਅੱਜ ਨਹੀਂ ਤਾਂ ਕੱਲ੍ਹ ਫੜ ਲੂ ਦੁਬਾਰਾ। ਉਹ ਪਹਿਲਾਂ ਆਸਟ੍ਰੇਲੀਆ ਗਿਆ ਅਤੇ ਫਿਰ ਬ੍ਰਾਜ਼ੀਲ ਪਹੁੰਚ ਗਿਆ। ਉੱਥੇ ਉਹਨੇ ਨਵੀਂ ਪਹਿਚਾਣ ਬਣਾਈ ਅਤੇ ਨਵੀਂ ਜ਼ਿੰਦਗੀ ਸ਼ੁਰੂ ਕੀਤੀ। ਬ੍ਰਾਜ਼ੀਲ ਦਾ ਕਾਨੂੰਨ ਅਜਿਹਾ ਸੀ ਕਿ ਬ੍ਰਿਟੇਨ ਉਸ ਨੂੰ ਵਾਪਸ ਨਹੀਂ ਲੈ ਕੇ ਜਾ ਸਕਦਾ ਸੀ, ਖਾਸ ਕਰਕੇ ਜਦੋਂ ਉਸ ਦਾ ਬੱਚਾ ਉੱਥੇ ਪੈਦਾ ਹੋਇਆ ਹੋਵੇ। ਸਮੇਂ ਦੇ ਨਾਲ ਰੌਨੀ ਇੱਕ ਅਪਰਾਧੀ ਤੋਂ ਵੱਧ ਇੱਕ ਮਸ਼ਹੂਰ ਚਿਹਰਾ ਬਣ ਗਿਆ। ਉਹ ਅਖਬਾਰਾਂ ਅਤੇ ਟੀਵੀ ਤੇ ਆਪਦੀ ਕਹਾਣੀ ਸੁਣਾਉਂਦਾ ਅਤੇ ਲੋਕ ਉਹਨੂੰ ਇੱਕ ਚਲਾਕ ਦਿਮਾਗ ਵਾਲਾ ਵਿਅਕਤੀ ਵਜੋਂ ਜਾਣਨ ਤੇ ਪਹਿਚਾਨਣ ਲੱਗ ਗਏ। ਪਰ ਉਮਰ ਅਤੇ ਬਿਮਾਰੀ ਨੇ ਆਖਰਕਾਰ ਉਹਨੂੰ ਵੀ ਨਹੀਂ ਬਖਸ਼ਿਆ। ਸਿਹਤ ਖਰਾਬ ਹੋਣ ਕਰਕੇ ਸਾਲ 2001 ਵਿੱਚ ਉਹ ਵਾਪਸ ਬ੍ਰਿਟੇਨ ਆਇਆ, ਜਿੱਥੇ ਉਹਨੂੰ ਦੁਬਾਰਾ ਗ੍ਰਿਫਤਾਰ ਕਰ ਲਿਆ ਗਿਆ। ਹੁਣ ਰੌਨੀ ਪਹਿਲਾਂ ਵਾਲਾ ਨਹੀਂ ਸੀ, ਬਹੁਤ ਕਮਜ਼ੋਰ, ਬਿਮਾਰ ਸੀ। ਸਾਲ 2009 ਵਿੱਚ ਉਹਨੂੰ ਗੰਭੀਰ ਦਿਮਾਗੀ ਬਿਮਾਰੀ ਹੋ ਗਈ, ਜਿਸ ਤੋਂ ਬਾਅਦ ਉਹਨੂੰ ਰਿਹਾ ਕਰ ਦਿੱਤਾ ਗਿਆ। ਆਖਰਕਾਰ 18 ਦਸੰਬਰ ਸਾਲ 2013 ਨੂੰ 84 ਸਾਲ ਦੀ ਉਮਰ ਵਿੱਚ ਰੌਨੀ ਬੈਗਸ ਦੀ ਮੌਤ ਹੋ ਗਈ। ਰੌਨੀ ਬੈਗਸ ਅਪਰਾਧੀ ਜ਼ਰੂਰ ਸੀ, ਪਰ ਉਹਦੀ ਕਹਾਣੀ ਅਜਿਹੀ ਸੀ ਜੋ ਅੱਜ ਵੀ ਲੋਕਾਂ ਨੂੰ ਹੈਰਾਨ ਕਰ ਦਿੰਦੀ ਆ। ਟ੍ਰੇਨ ਲੁੱਟਣਾ, ਜੇਲ੍ਹ ਤੋੜਨਾ ਅਤੇ 3 ਦਹਾਕਿਆਂ ਤੱਕ, ਲਗਭਗ 30 ਸਾਲਾਂ ਤੱਕ ਪੁਲਿਸ ਨੂੰ ਚਕਮਾ ਦੇਣਾ, ਇਹੀ ਕਾਰਨ ਆ ਕਿ ਅੱਜ ਵੀ ਉਹਨੂੰ ਦੁਨੀਆ ਦੁਨੀਆ ਦੇ ਸਭ ਤੋਂ ਚਲਾਕ ਅਪਰਾਧੀਆਂ ਵਿੱਚ ਗਿਣਦੀ ਆ। ਤੁਹਾਨੂੰ ਇਹ ਸਟੋਰੀ ਕਿੱਦਾਂ ਦੀ ਲੱਗੀ, ਆਪਦੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।